ਇਹ ਜਿਹੜਾ ਧੰਨਵਾਦੀ ਦੌਰਾ ਸ਼ੁਰੂ ਹੈ ਅਸੀਂ ਜਿਹੜੇ ਮੇਨ ਮੇਨ ਵਰਕਰਸ ਨੇ ਸਾਰੇ ਹੀ ਹਲਕਿਆ ਦੇ ਉਹਨਾਂ ਨੂੰ ਅਸੀਂ ਜਾ ਕੇ ਉਹਨਾਂ ਦਾ ਸ਼ੁਕਰਾਨਾ ਔਰ ਧੰਨਵਾਦ ਕਰ ਰਹੇ ਹਾਂ ਅੱਜ पांडे ਸਾਹਿਬ ਦੇ ਗ੍ਰਹਿ ਵਿਖੇ ਅਸੀਂ ਧੰਨਵਾਦ ਕਰਨ ਵਾਸਤੇ ਆਏ ਹਾਂ ਮੇਨ ਵਰਕਰਸ ਦਾ ਔਰ ਨਾਲੇ ਸਮੇਂ ਚ ਅਸੀਂ ਵਾਰਡ ਵਾਈਜ਼ ਜਾਵਾਂਗੇ ਹਰ ਵਾਰਡ ਦੇ ਵਿੱਚ ਜਾ ਕੇ ਜਿਨ੍ਹਾਂ ਲੋਕਾਂ ਨੇ ਸਾਡੀ ਮਦਦ ਕੀਤੀ ਹੈ ਔਰ 95 ਦੇ 95 ਜਿਹੜੇ ਵਾਰਡਸ ਰਗੇ ਨੇ ਉਹਨਾਂ ਚ ਜਾ ਕੇ ਅਸੀਂ ਲੋਕਾਂ ਨੂੰ ਮਿਲਾਂਗੇ ਮੇਰਾ ਖਿਆਲ ਅਗਲੇ ਮਹੀਨੇ ਅਸੀਂ ਉਹ ਕੰਪਲੀਟ ਕਰ ਲਾਂਗੇ ਦੌਰਾ ਕਿਉਂਕਿ ਹੁਣ ਇੱਕ ਤਾਂ ਗਰਮੀ ਦਾ ਮੌਸਮ ਹੈ ਦੂਸਰਾ ਜਿਹੜੀ ਜਲੰਧਰ ਬਾਈ ਇਲੈਕਸ਼ਨ ਹੈ ਔਰ ਨਾਲ ਹੀ ਨਾਲ ਪਾਰਲੀਮੈਂਟ ਦਾ ਵੀ ਸੱਤਰ ਮੇਰਾ ਖਿਆਲ ਸ਼ੁਰੂ ਹੋਣਾ ਹੈ ਸੋ ਇਸ ਕਰਕੇ ਅਸੀਂ ਆਖਿਆ ਕਿ ਜਲਦੀ ਸਭ ਤੋਂ ਪਹਿਲਾਂ ਕਿ ਜਿਨ੍ਹਾਂ ਲੋਕਾਂ ਨੇ ਮੇਨ ਆਗੂ ਸਹਿਬਾਨਾ ਨੇ ਬੂਥਾਂ ਤੇ ਪਹਿਰੇ ਦਿੱਤੇ ਉਹਨਾਂ ਨੂੰ ਜਾ ਕੇ ਅੱਜ ਮਿਲੀਏ ਅੱਜ ਉਸੇ ਸਿਲਸਲੇ ਦੇ ਵਿੱਚ ਪਾਂਡੇ ਸਾਹਿਬ ਦੇ ਜਿਹੜੇ ਇੱਥੇ ਨਾਰਥ ਕੰਸਟਿਟਿਊਐਂਸੀ ਦੇ ਜਿਹੜੇ ਲੋਕ ਸੀ ਉਹਨਾਂ ਵਰਕਰ ਸਾਥੀਆਂ ਨੂੰ ਉਹਨਾਂ ਦੇ ਗ੍ਰਹਿ ਵਿਖੇ ਮਿਲਦਾ। ਜੀਮ ਸਾਹਿਬ ਨੇ ਉੱਥੇ ਗੰਦ ਰਹਾਇਸ਼ ਕੰਦੇ ਲਾਕੀ ਹੈ ਕਿ ਇੱਕ ਮਹੀਨੇ ਵਾਸਤੇ ਜਦ ਤੱਕ ਕਿੰਨਾ ਕੋਈ ਪ੍ਰੈਸ਼ਰ ਦੇ ਫਰਮ ਦੇ ਦੇਖੋ ਜੀ ਰਹਾਇਸ਼ ਭਾਵੇਂ ਕਿਤੇ ਕੋਈ ਰੱਖੋ ਨਾ ਰੱਖੋ ਮੈਂ ਤੁਹਾਨੂੰ ਆਪਣੀ ਗੱਲ ਸੁਣਾਉਣਾ ਹੈ ਗਿੱਦੜਬਾਦ ਚ ਅੱਜ ਵੀ ਮੇਰੀ ਰਹਾਇਸ਼ ਨਹੀਂ ਹੈ। ਮੈਂ ਮੁਕਸਰ ਰਹਿਣਾ। ਲੇਕਿਨ ਗਿੱਦੜਬਾਦ ਦੇ ਲੋਕ ਮੈਨੂੰ ਆਪਣਾ ਸਮਝਦੇ ਐ ਔਰ ਉਹਨਾਂ ਨੂੰ ਇਹ ਲੱਗਦਾ ਹੈ ਕਿ ਜਦੋਂ ਅਸੀਂ ਇਹਨੂੰ ਬੁਲਾਵਾਂਗੇ ਉਦੋਂ ਪਹੁੰਚ ਜਾਏਗਾ। ਰਹਾਇਸ਼ ਤਾਂ ਇੱਕ ਸਨੇਹਾ ਹੁੰਦਾ ਹੈ ਕਿ ਮੈਂ ਤੁਹਾਡੇ ਕੋਲ ਐ। ਬੇਸਿਕਲੀ ਰਹਾਇਸ਼ ਉਥੇ ਰੱਖ ਲੋ ਚਾਹੇ ਚੰਡੀਗੜ੍ਹ ਰੱਖ ਲੋ ਲੋਕਾਂ ਦੇ ਨਾਲ ਸਰਕਾਰ ਦੀ ਕਨੈਕਟੀਵਿਟੀ ਹੋਣੀ ਚਾਹੀਦੀ ਹੈ ਲੋਕਾਂ ਦੇ ਜਿਹੜੇ ਇਸ਼ੂਜ਼ ਐ ਉਹ ਐਡਰੈਸ ਹੋਣੇ ਚਾਹੀਦੇ ਨਾ ਕਿ ਰਹਾਇਸ਼ ਉਥੇ ਮੈਂ ਸ਼ਿਫਟ ਕਰ ਲਈ ਹੁਣ ਮੈਂ ਜਲੰਧਰ ਵੈਸਟ ਚ ਰਹਾਇਸ਼ ਕਰ ਲਾਂਗਾ ਫਿਰ ਮੈਨੂੰ ਲੋਕ ਵੋਟਾਂ ਪਾ ਦੇਣਗੇ ਇਦਾਂ ਲੋਕ ਹੁਣ ਬਹੁਤ ਸਿਆਣੇ ਹੋ ਗਏ ਇਦਾਂ ਜੇ ਵੋਟਾਂ ਪੈਂਦੀਆਂ ਹੁਣ ਫਿਰ ਤਾਂ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਅਗਲੇ 6 ਹੋਰ ਬਾਈ ਇਲੈਕਸ਼ਨ ਐ ਛੇ ਹੋਰ ਰੈਸ਼ਾ ਰੱਖਣੀਆਂ ਪੈਣੀਆਂ ਆਵਦੀਆਂ ਸੋ ਮੈਨੂੰ ਲੱਗਦਾ ਹੈ ਰਾਦਰ ਦੈਨ ਡੂਇੰਗ ਆਲ ਥਿਸ ਸਿੰਗਸ ਕਿ ਮੈਂ ਉੱਥੇ ਰੈਸ਼ ਰੱਖ ਲਈ ਉੱਥੇ ਰੈਸ਼ ਰੱਖ ਲਈ ਮੁੱਖ ਮੰਤਰੀ ਸਭ ਡਿਲੀਵਰ ਕਰਨ ਪਾਵੇਂ ਦਫਤਰ ਚ ਬੈਠੇ ਡਿਲੀਵਰ ਕਰਨ ਇੱਕ ਬੀਜੇਪੀ ਕਾਰ ਕਮੇਟੀ ਦੀ ਬੈਠਕ ਹੋਈ ਹੈ ਉੱਥੇ ਸੁਨੀਲ ਜਾਖੜ ਨੇ ਸਵਾਲ ਚੁੱਕੇ ਨੇ ਉਹ ਕਹਿੰਦੇ ਕਿ ਲੁਧਿਆਣਾ ਸੀਟ ਤੇ ਜਿਹੜੀ ਬਠਿੰਡਾ ਸੀਟ ਹੈ ਇੱਥੇ ਕੰਪਰੋਮਿਸ ਹੋਇਆ ਸੀਗਾ ਕਿਵੇਂ ਦੇਖ ਪਤਾ ਨਹੀਂ ਹੁਣ ਮੈਂ ਤਾਂ ਸੁਣਿਆ ਨਹੀਂ ਇਹ ਤੁਸੀਂ ਕਹਿ ਰਹੇ ਹੋ ਰੋਜ਼ ਨਵੀਂ ਕਹਾਣੀ ਪੁੱਛ ਕੇ ਲਿਆਉਣਾ ਕਿਤੋਂ ਨਾ ਕਿਤੋਂ ਮਾਂਦੇ ਦਾ ਸ਼ੇਰਾ ਇਹ ਤਾਂ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਮੈਨੂੰ ਤਾਂ ਪਤਾ ਨਹੀਂ ਸਾਨੂੰ ਤਾਂ ਪਤਾ ਨਹੀਂ ਲੱਗਿਆ ਪ੍ਰੈਸ ਕਾਨਫਰੰਸ ਕੀਤੀ ਹੈ ਜੇ ਇਸ ਤਰ੍ਹਾਂ ਦੀ ਕੋਈ ਪ੍ਰੈਸ ਕਾਨਫਰੰਸ ਕੀਤੀ ਹੈ ਤਾਂ ਫਿਰ ਉਹਦਾ ਜਵਾਬ ਦੇ ਦੇਣਗੇ ਬੀਟੂ ਨੇ ਕਿਹਾ ਹੈ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਪਹਿਲਾਂ ਵਿਰੋਧ ਕਰਦੇ ਸਨ ਤੇ ਅੰਮ੍ਰਿਤ ਖਸਾਨ ਅੰਮ੍ਰਿਤਪਾਲ ਨੂੰ ਲੈ ਕੇ ਕੱਲ੍ਹ ਘਰਾਂ ਮਿਲਣ ਜਾ ਰਹੇ ਨੇ ਅੱਗੇ ਬੋਲੋ ਕੀ ਗੱਲ ਹੈ ਬੀਬੀ ਦੇ ਕੋਲ ਲੇਖੋ ਗੱਲ ਇਹ ਹੈ ਕਿ ਜਿੰਦ ਤੋਂ ਤੱਕ ਬੰਦੀ ਸਿੱਖਾਂ ਦਾ ਸਵਾਲ ਹੈ ਸੀ ਤਾਂ ਪਹਿਲਾਂ ਹੀ ਵੀ ਕਹਿੰਦੇ ਸੀ ਕਿ ਕਨਸਟੀਟਿਊਸ਼ਨ ਦੇ ਮਤਾਬਕ ਦੇਸ਼ ਦੇ ਸੰਵਿਧਾਨ ਦੇ ਮਤਾਬਕ ਹਰ ਵਿਅਕਤੀ ਨੂੰ ਲਿਬਰਟੀ ਹੋਣੀ ਚਾਹੀਦੀ ਹੈ ਹਰ ਵਿਅਕਤੀ ਨੂੰ ਆਜ਼ਾਦੀ ਹੋਣੀ ਜਿਸ ਵਿਅਕਤੀ ਦਾ ਜੋ ਵੀ ਹਿਊਮਨ ਰਾਈਟਸ ਵੈਲਿਊ ਦੀ ਕਦਰ ਹੋਣੀ ਚਾਹੀਦੀ ਹੈ ਬਿੱਟੂ ਜੀ ਕੀ ਕਹਿੰਦੇ ਆ ਅੱਜ ਤੋਂ ਮਹੀਨਾ ਪਹਿਲਾਂ ਬਿੱਟੂ ਜੀ ਇਹ ਕਹਿੰਦੇ ਸੀ ਕਿ ਰਾਹੁਲ ਗਾਂਧੀ ਮੈਨੂੰ ਮਜਬੂਰ ਕਰ ਰਿਹਾ ਬੰਦੀ ਸਿੱਖਾਂ ਨੂੰ ਰਿਹਾਈ ਵਾਸਤੇ ਮੈਨੂੰ ਇਹ ਕਹਿ ਰਿਹਾ ਕਿ ਬੰਦੀ ਸਿੱਖਾਂ ਨੂੰ ਮਾਫ ਕਰ ਦਿਓ ਮੈਂ ਆਪਣੇ ਪਿਤਾ ਦੇ ਕਾਤਿਲਾਂ ਨੂੰ ਮਾਫ ਕਰਦਾ ਤੇ ਬਿੱਟੂ ਜੀ ਤੁਸੀਂ ਵੀ ਇਸ ਗੱਲ ਨੂੰ ਛੱਡ ਦਿਓ ਇਸ ਗੱਲ ਤੋਂ ਦੁਖੀ ਹੋ ਕੇ ਮੈਂ ਕਾਂਗਰਸ ਪਾਰਟੀ ਛੱਡੀ ਹੁਣ ਉਹ ਕਹਿ ਰਿਹਾ ਕਿ ਮੈਨੂੰ ਕੋਈ ਇਤਰਾਜ਼ ਨਹੀਂ ਕੋਈ ਬੀਜੇਪੀ ਦਾ ਹੋਰ ਮੋਟਿਵ ਹੋਏਗਾ ਪੋਲਰਾਈਜੇਸ਼ਨ ਕਰਨ ਦਾ ਕੋਈ ਹੋਰ ਅਜੰਡਾ ਹੋਏਗਾ ਲੋਕਾਂ ਨੂੰ ਵੰਡਣ ਦਾ ਪੰਜਾਬ ਦੇ ਲੋਕਾਂ ਨੂੰ ਇਹ ਕਿਤੋਂ ਨਾ ਕਿਤੇ ਕਿਸੇ ਏਜੰਸੀ ਨੇ ਕਿਆ ਹੋਣਾ ਬਿਕੋਜ਼ ਬਿੱਟੂ ਡੋਨਟ ਹੈਵ ਥੈਟ ਕਿ ਕਿਉਂਕਿ ਮਹੀਨਾ ਪਹਿਲਾਂ ਕੁਝ ਹੋਰ ਫੋਨ ਕੁਝ ਹੋਰ ਆਈ ਥਿੰਕ ਇਹ ਜਿਹੜਾ ਬਿਆਨ ਬਿੱਟੂ ਨੇ ਦਿੱਤਾ ਹੋਣਾ ਹੈ ਉਹ ਕਿਸੇ ਨੇ ਕਿਆ ਹੋਣਾ ਭਾਈ ਕਿ ਏਜੰਸੀਜ਼ ਨੇ ਕਿਆ ਹੋਣਾ ਵੀ ਤੈਨੂੰ ਤਾਂ ਸਿੱਖ ਵੀ ਸਿੱਖ ਨਹੀਂ ਮੰਨਦੇ ਸੋ ਕੁਝ ਨਾ ਕੁਝ ਐਸਾ ਬਿਆਨ ਦੇ ਜਿਹਦੇ ਨਾਲ ਆਪਾਂ ਕੱਲ ਨੂੰ ਜਾ ਕੇ ਔਰ ਪਤਾ ਨਹੀਂ ਕੀ ਏਜੰਡਾ ਹੈ ਰੱਬ ਜਾਣਦਾ ਇਹਦੇ ਪਿੱਛੇ ਪਰ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਬਹੁਤ ਵੱਡਾ ਇੱਕ ਛੁਪਿਆ ਜਿਹੜਾ ਏਜੰਡਾ ਬੀਜੇਪੀ ਦਾ ਹੋ ਸਕਦਾ ਹੈ ਸਿੱਖ ਭਾਈਚਾਰੇ ਨੂੰ ਖਰਾਬ ਕਰਨਾ ਹੈ ਔਰ ਹਿੰਦੂ ਤੇ ਸਿੱਖਾਂ ਦੇ ਵਿੱਚ ਪਾੜ ਪਾਉਣਾ ਸਿੱਖ ਸ਼ੇਰ ਸਿੰਘ ਖਬਾਇਆ ਜੀ ਨੂੰ ਲੈ ਕੇ ਕੀ ਕਹਿਣਾ ਤੁਹਾਡਾ ਕਿਉਂਕਿ ਉਹਨਾਂ ਦੀ ਵੀਡੀਓ ਇੱਕ ਆਮ ਆਦਮੀ ਪਾਰਟੀ ਨੇ ਉੱਤੇ ਚੁਵਾਲ ਚੁੱਕੀ ਨੇ ਕਿਹੜੀ ਵੀਡੀਓ ਜਿਹੜੀ ਵੋਟਰਾਂ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਹੈ ਹਾਂ ਕਨੇ ਦੇ ਤਾਂ ਨਹੀਂ ਵੋਟਾਂ ਨਹੀਂ ਪਾਉਣਗੇ ਇਧਰ ਵੀ ਕੋਈ ਵੀਡੀਓ ਕੋ ਯਾਰ ਪਤਾ ਨਹੀਂ ਉਹਨੇ ਵਿਚਾਰੇ ਨੇ ਗਰੀਬ ਨੇ ਇੱਥੇ ਰੋਜ਼ ਸਾਨੂੰ ਲੋਕ ਦਬਕੇ ਮਾਰੀ ਜਾਂਦੇ ਵੀ ਤੈਨੂੰ ਵੇਖ ਲਾਂਗੇ ਉਹਦਾ ਵੋਟਾਂ ਨੂੰ ਆਲੇ ਨੂੰ ਕਹੀ ਜਾਂਦੇ ਆ ਮੇਰੀ ਮੇਰੀ ਦੋ ਵਾਰ ਤਿੰਨ ਵਾਰ ਸੀਐਮਡੀ ਚੇਅਰਮੈਨ ਜਿਹੜਾ ਹੈਗਾ ਹੁਣੇ 5 ਮਿੰਟ ਪਹਿਲਾਂ 20 ਗੱਡੀ ਚ ਬੈਠੇ ਨੇ ਮੈਂ ਚੇਅਰਮੈਨ ਨਾਲ ਇਨ ਟੱਚ ਹੈਗਾ ਉਹ ਕਹਿੰਦੇ ਸੀ ਕੋਈ ਅੰਡਰਗਰਾਉਂਡ ਸਾਡੀ ਕੇਬਲ ਜਿਹੜੀ ਹੈ ਉਹ ਖਰਾਬ ਹੋ ਗਈ ਹੈ ਯੂਨੀਵਰਸਿਟੀ ਕੋਲੋਂ ਤੁਹਾਨੂੰ ਕਾਫੀ ਦਿੱਕਤ ਆ ਰਹੀ ਹੈ ਬੇਸਿਕਲੀ ਹਾਂ ਸੋ ਕੱਲ ਵੀ ਸਾਰਾ ਜਿਹੜੇ ਲੋਕ ਸੀ ਉਹ ਪਰੇਸ਼ਾਨ ਸੀ 18-18 ਘੰਟੇ ਦਾ ਕਟ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਇਹਦੇ ਤੋਂ ਪਤਾ ਲੱਗਦਾ ਹੈ ਵੀ ਸਰਕਾਰ ਹੁਣ ਜਲੰਧਰੋਂ ਚੱਲ ਰਹੀ ਹੈ ਕਿ ਪਟਿਆਲੋਂ ਚੱਲ ਰਹੀ ਹੈ ਕਿ ਚੰਡੀਗੜ੍ਹੋਂ ਚੱਲ ਰਹੀ ਹੈ ਸੋ ਮੇਰੇ ਕਹਿਣ ਦਾ ਮਤਲਬ ਅੱਜ ਜਿਹੜੀ ਪੋਲ ਹੈ ਜਿਹੜੀ ਕਹਿੰਦੇ ਸੀ ਸਾਡੇ ਕੋਲ ਤਾਂ ਬਹੁਤ ਐਕਸੈਸ ਪਾਵਰ ਹੈ ਹੁਣ ਉਹ ਕਹਦੀਏ ਜਾਂਦੇ ਕਿ ਸ਼ਾਇਦ ਭਾਈ ਗਰਮੀ ਬਹੁਤ ਪੈ ਗਈ ਗਰਮੀ ਤਾਂ ਆਈ ਵਾਰੀ ਪੈਂਦੀ ਹੈ ਸੋ ਕਹਿਣ ਦਾ ਮਤਲਬ ਸਰਕਾਰ ਦੇ ਕੋਈ ਪੁਕਤਾ ਇੰਤਜ਼ਾਮਤ ਨਹੀਂ ਨਹੀਂ ਲੁਧਿਆਣਾ ਸ਼ਹਿਰ ਦੇ ਵਿੱਚ ਮੈਂ ਇਸ ਗੱਲ ਦੀ ਸਰਕਾਰ ਦੀ ਨਿਖੇਦੀ ਕਰਦਾ ਹਾਂ ਡਿਪਾਰਟਮੈਂਟ ਦੀ ਨਿਖੇਦੀ ਕਰਨ ਨੂੰ ਛੋਣਾ ਕਿ ਇਸ ਤਰ੍ਹਾਂ ਦਾ ਕਦੇ ਨਹੀਂ ਹੋਇਆ ਕਿ 18-18 ਘੰਟਿਆਂ ਦਾ ਜਿਹੜਾ ਇਹੋ ਜੇ ਸ਼ਹਿਰਾਂ ਦੇ ਵਿੱਚ ਮਹਾਨਗਰਾਂ ਦੇ ਵਿੱਚ ਘੱਟ ਲੱਗਦਾ ਉਹ ਯਾਰ ਹਜੇ ਤਾਂ ਅੱਗੇ-ਅੱਗੇ ਵੇਖੋ ਹੁੰਦਾ ਕੀ ਹੈ ਇਹ ਕਹਿੰਦੇ ਖਜ਼ਾਨਾ ਫੁੱਲ ਹੈ ਪਲਾਂ ਹੈ ਇਹ ਹੈ ਉਹ ਹੈ ਸੋ ਮੈਂ ਤਾਂ ਜਨਤਾ ਨੂੰ ਕਹਿਣਾ ਚਾਹਣਾ ਜਿਹੜੀ ਮਾਫੀ ਵਾਲੀ ਬਿਜਲੀ ਹੈ ਚਾਹੇ ਉਹ ਖੇਤਾਂ ਵਾਲੀ ਹੈ ਚਾਹੇ ਉਹ ਘਰਾਂ ਵਾਲੀ ਹੈ ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ ਵਾਲਾ ਕੰਮ ਹੈ ਇਧਰੋਂ ਫੜ ਲਓ ਇਧਰੋਂ ਫੜ ਲਓ ਉਹ ਘਰਾਂ ਚੋਂ ਤੁਹਾਨੂੰ ਵਧਾਵਦਾ ਕੇ ਤੁਹਾਡੇ ਤੋਂ ਲਈ ਜਾਂਦੇ ਆ ਉਹ ਯਾਰ ਇੱਕ ਸਵਾਲ ਤਾਂ ਪੂਰਾ ਹੋਣ ਦਿਓ ਸੋ ਮੇਰੇ ਕਹਿਣ ਦਾ ਮਤਲਬ ਲੋਕਾਂ ਨੂੰ ਬੇਫਕੂ ਬਣਾਇਆ ਜਾ ਰਿਹਾ ਹੈ ਕਿਸੇ ਨੇ ਘਰੋਂ ਬਿਜਲੀ ਨਹੀਂ ਦੇਣੀ ਨਾ ਰਾਜੇ ਵੜਿੰਗ ਨੇ ਰਾ ਨਾ ਕੋਈ ਅਮਰਿੰਦਰ ਸਿੰਘ ਨੇ ਦਿੱਤੀ ਨਾ ਕੋਈ ਭਗਵੰਤ ਮਾਨ ਨੇ ਦਿੱਤੀ ਇਹ ਸਾਰੀ ਜਿਹੜੀ ਇਹ ਲੋਕਾਂ ਦਾ ਕੰਮ ਹੈ ਅਸੀਂ ਤਾਂ ਕੋਈ ਜਿਹੜਾ ਚੰਗਾ ਮੈਨੇਜਰ ਹੁੰਦਾ ਹੈ ਦੇਸ਼ ਮੁੱਖ ਮੰਤਰੀ ਬੰਦਾ ਉਹਨੂੰ ਚੰਗੇ ਤਰੀਕੇ ਨਾਲ ਡਿਸਟ੍ਰੀਬਿਊਟ ਕਰ ਲੈਂਦਾ ਲੋਕਾਂ ਦਾ ਪੈਸੇ ਨੂੰ ਜਿਹੜਾ ਕੋਈ ਅਨਜਾਨ ਹੁੰਦਾ ਉਹ ਇਸ ਤਰ੍ਹਾਂ ਦਾ ਹੁੰਦਾ ਵੀ 67000 ਕਰੋੜ ਰੁਪਏ ਦਾ ਪੰਜਾਬ ਤੇ ਕਰਜ਼ਾ ਚੜਾਟਾ 2 ਸਾਲਾਂ ਵਿੱਚ 70000 ਕਰੋੜ ਦਾ ਕਰਜ਼ਾ ਚੜਾਇਆ ਸੀ ਅਸੀਂ 55 ਸਾਲਾਂ ਵਿੱਚ ਇਹ ਮਾਦੇਸ਼ੀਰ ਐਸਾ ਬਦਲਾਵ ਲਖਿਆ ਹੈ 2 ਸਾਲਾਂ ਵਿੱਚ ਚੜਾਤਾ ਫੇਰ ਇਲੈਕਟ੍ਰਿਸਿਟੀ ਪੂਰੀ ਨਹੀਂ ਹੋ ਨੋਟ ਓਨਲੀ ਯਹੀ ਅਕਸਾਈਜ਼ ਡਿਊਟੀ ਵੀ ਵਧਾਈ ਹੈ ਪੈਟਰੋਲ ਡੀਜ਼ਲ ਤੇ ਪਹਿਲਾਂ ਸੋ ਮੇਰੇ ਕਹਿਣ ਦਾ ਮਤਲਬ ਇਹ ਬਹੁਤ ਮਾੜਾ ਹਾਲ ਹੈ ਕਿਉਂਕਿ ਕੋਈ ਵਿਅਕਤੀਗਤਤਾ ਹੈ ਹੀ ਨਹੀਂ ਕੋਈ ਬਾਠ ਕੇ ਸੁਣ ਲਈ ਤਿਆਰ ਹੀ ਨਹੀਂ ਵਿਚਾਰ ਕਰਨ ਲਿਤਾ ਤੇਰਾ ਕਹਿੰਦੇ ਟਿਕਲਾ ਸੀ ਬੰਦ ਕਰ ਤੇ ਇੱਕ ਨੰਬਰ ਮੈਂ ਹੋਰ ਰੀਲீஸ் ਕਰਨ ਲੱਗਾ ਲੋਕਾਂ ਦੀ ਸਹਾਇਤਾ ਲਈ ਹਾਂ ਹਜੇ ਨਹੀਂ ਉਹ ਫੋਨ ਨੰਬਰ ਮੈਨੂੰ ਇੱਕ ਦਿੱਲੀ ਦਾ ਨੰਬਰ ਮਿਲੇ ਦਿੱਲੀ ਨੰਬਰ ਮਿਲਿਆ ਜੀ ਆ ਪਾਰਲੀਮੈਂਟ ਨੇ ਇਸ਼ੂ ਕੀਤਾ ਜਿਹੜਾ ਨੰਬਰ ਦਿੰਦੇ ਆ ਜੀ ਸੋ ਆਉਣ ਵਾਲੇ ਸਮੇਂ 'ਚ ਅਸੀਂ ਕੀ ਕਰ ਰਿਹਾ ਕਿ ਮੈਂ ਹਰੇਕ ਹਲਕੇ ਦੇ 2-2 2.5-2.5 ਸੁਪਰਮੋਖ ਆਗੂ ਸੇ ਬਣਾਦੇ ਔਰ ਇਹ 'ਚ ਨੰਬਰ ਫੀਡ ਕਰਾਂਗੇ ਸਾਡੇ ਹਰੇਕ ਬੋਰਡ ਦੇ ਇੱਥੇ 4-4 5-5 ਬੰਦਿਆਂ ਦੇ ਔਰ ਹਾਇਰਾਰਕੀ ਦੇ ਮੁਤਾਬਕ ਪਹਿਲਾਂ ਸਾਡਾ ਬਲਾਕ ਪ੍ਰਧਾਨ ਹੈ ਫਿਰ ਸਾਡਾ ਜ਼ਿਲ੍ਹਾ ਪ੍ਰਧਾਨ ਹੈ ਫਿਰ ਸਾਡਾ ਉੱਥੇ ਕੰਟੈਸਟਡ ਕੈਂਡੀਡੇਟ ਹੈ ਜਿਵੇਂ ਪਾਂਡੇ ਸਾਹਿਬ ਹੈ ਜੀ ਅਗਰ ਕਿਤੇ ਲੱਗੇਗਾ ਕਿਸੇ ਨੂੰ ਵੀ ਰਾਜੇ ਵਿੜਿੰਗ ਦੀ ਜ਼ਰੂਰਤ ਹੈ ਇਹ ਇਨ੍ਹਾਂ ਸਾਰਿਆਂ ਤੋਂ ਬਾਅਦ ਤਾਂ ਮੈਂ ਉਹਨਾਂ ਸੇ ਹਾਜ਼ਰ ਰਹਾਂਗਾ ਕਿਸੇ ਦਾ ਵੀ ਟੈਲੀਫੋਨ ਆਏਗਾ ਤਾਂ ਸਰ ਕੋ ਨੰਬਰ ਫੀਡ ਹੋਏਗਾ ਕਿ ਫਲਾਹ ਬੰਦੇ ਔਰ ਇਹਦਾ ਜਲਦੀ ਅਸੀਂ ਦਫਤਰ ਚ ਵੀ ਆਪਦੇ ਬੰਦੇ ਨਜੁਕਤ ਕਰ ਦਾਂਗੇ ਦੋ ਚਾਰ ਦਿਨਾਂ ਦੇ ਵਿੱਚ ਤੇ ਉੱਥੇ ਦਫਤਰ ਚ ਵੀ ਕਿਸੇ ਨੂੰ ਕੋਈ ਜਾਇਆ ਕਰੇਗਾ ਤਾਂ ਉਰੀ ਜਿਹੜੀ ਐਪਲੀਕੇਸ਼ਨ ਹੈ ਉਹ ਐਡਰੈਸ ਹੋਇਆ ਜਾਵੇਗਾ ਸਰਕੰਟਰੋਲ ਪਲਾਜ਼ਾ ਸਭ ਤੋਂ ਮਹਿੰਗਾ ਜਿਆਦਾ ਲੱਗਦਾ ਉਹ ਕਿਸਾਨ ਜਿਹੜੇ ਆ ਫ੍ਰੀ ਕਰਨ ਜਾ ਰਹੇ ਨੇ ਉਹ ਕਹਿੰਦੇ ਪਰਚੀ ਦੇ ਲਗਾਤਾਰ ਜਾਂਦੇ ਆ ਰੇਟ ਜਿਹੜੇ ਵੱਧ ਜਾਂਦੇ ਆ ਦੇਖੋ ਜੀ ਕੋਈ ਨਾ ਕੋਈ ਤਾਂ ਉਰੇ ਤੇ ਚੈੱਕ ਐਂਡ ਬੈਲੈਂਸਸ ਹੋਣੇ ਚਾਹੀਦੇ ਆ ਸਰਕਾਰ ਦੇ ਕਿ ਇਸ オਕਸੀਡ ਨਹੀਂ ਤੁਸੀਂ ਕਰ ਸਕਦੇ। ਸੋ ਇਹਦੇ ਵਿੱਚ ਵੀ ਬਹੁਤ ਵੱਡੀਆਂ ਹੈਰਾ ਫੇਰੀਆਂ ਜਦੋਂ ਮਰਜੀ ਨਾਲ ਟੋਲ ਪਲਾਜ਼ਾ ਵਾਲੇ ਆਪਣੀ ਮਰਜ਼ੀ ਨਾਲ ਵਧਾ ਦਿੰਦੇ ਆ ਬਟ ਮੈਨੂੰ ਉਸ ਬਾਰੇ ਜਿਹੜਾ ਤੁਸੀਂ ਕਹਿ ਰਹੇ ਹੋ ਉਹਦੀ ਜਾਣਕਾਰੀ ਨਹੀਂ ਹੈ। ਬਟ ਅਗਰ ਉਹ ਇਸੇ ਤਰ੍ਹਾਂ ਕਰ ਰਹੇ ਕਿ ਆਪਣੀ ਮਰਜ਼ੀ ਨਾਲ ਫਰੇਟ ਵਧਾ ਰਹੇ ਹੈ ਰੇਟ ਵਧਾ ਰਹੇ ਟੋਲ ਦਾ ਪਰਚੀ ਦਾ ਇਹ ਮਾੜੀ ਗੱਲ ਹੈ ਨਹੀਂ ਹੋਣਾ ਚਾਹੀਦਾ ਪੀਡਬੀਡਿਊਡੀ ਡਿਪਾਰਟਮੈਂਟ ਨੂੰ ਇਹਦੇ ਤੇ ਲੁੱਕ ਆਫਟਰ ਕਰਨਾ ਚਾਹੀਦਾ ਹੈ। ਮੈਂ ਵੀ ਪੀਡਬੀਡਿਊਡੀ ਨੂੰ ਅਗਰ ਇਸ ਤਰ੍ਹਾਂ ਦੀ ਗੱਲ ਹੈ ਇਹਨੂੰ ਪੜਤਾਲ ਕਰਕੇ ਇੱਕ ਚਿੱਠੀ ਲਿਖਾਂਗਾ ਮਨਿਸਟਰ ਨੂੰ ਕਿ ਇਹਨੂੰ ਚੈੱਕ ਕਰੋ। कि जो सरकार कायदे कानून है उन्हें टोल लेना चाहिए देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप